ਅਸੀਂ 13 ਦੀਆਂ 13 ਸੀਟਾਂ ਤੇ ਜਿਹੜੇ ਆ ਨੈਸ਼ਨਲ ਲੋਕ ਸੇਵਾ ਪਾਰਟੀ ਵੱਲੋਂ ਆਪਣੇ ਉਮੀਦਵਾਰ ਖਿਲਾਰ ਕੇ ਔਰ ਜਿਤਾ ਕੇ ਔਰ ਜਿਹੜਾ 75 ਸਾਲਾਂ 'ਚ ਜੋ ਨਹੀਂ ਹੋ ਸਕਿਆ, ਆਉਣ ਵਾਲੇ ਸਮੇਂ 'ਚ ਨਵੀਂ ਸ਼ੁਰੂਆਤ ਕਰ ਸਕਦੇ।
ਦੇਖਦੇ ਹਾਂ ਜਿਹੜੇ ਰਾਜਨੀਤਿਕ ਸੰਗਠਨ ਆ, ਉਹ ਲੋਕਾਂ ਨੂੰ ਝੂਠੇ ਲਾਰੇ ਲਾ ਰਹੇ ਆ, ਝੂਠੀਆਂ ਤਸੱਲੀਆਂ ਦੇ ਰਹੇ ਆ ਔਰ ਜਿਹੜਾ ਭਾਰਤ ਦੇਸ਼ ਆ ਔਰ ਇਹਦੇ ਜਿਹੜੇ ਸਮਾਜਿਕ, ਜਿਹੜਾ ਸਮਾਜ ਦਾ ਦਰਦ ਰੱਖਣ ਵਾਲੇ ਲੋਕ ਆ, ਉਹ ਅੱਜ ਇਹ ਦੇਸ਼ ਨੂੰ ਛੱਡਣ ਦੀ ਕਗਾਰ ਤੇ ਆ ਗਏ ਆ ਵੀ ਇਹ ਦੇਸ਼ ਦਾ ਵਿਕਾਸ ਨਹੀਂ ਹੋ ਸਕਦਾ। ਇਸੇ ਕਰਕੇ ਸਾਡਾ ਪਾਰਟੀ ਦਾ ਇਹ ਮਕਸਦ ਵੀ ਜਿਹੜੇ ਇਮਾਨਦਾਰ ਲੋਕ ਆ, ਜਿਹੜੇ ਲੋਕ ਸਮਾਜ ਦਾ ਦਰਦ ਰੱਖਦੇ ਆ, ਆਓ ਇਕੱਠੇ ਹੋਈਏ ਤੇ ਹੰਭਲਾ ਮਾਰੀਏ ਔਰ ਜਿਹੜਾ ਪੰਜਾਬ ਤੇ ਦੇਸ਼ ਦੀ ਤਰੱਕੀ ਦੇ ਲਈ ਕੰਮ ਕਰੀਏ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਵੱਲੋਂ ਭਾਰਤ ਦੇਸ਼ ਵਿੱਚ ਹਰ ਇੱਕ ਪਾਰਟੀ ਵੱਲੋਂ ਪ੍ਰਚਾਰ ਤੇ ਪ੍ਰਸਾਰ ਕੀਤਾ ਜਾ ਰਿਹਾ ਹੈ। ਉੱਥੇ ਹੀ ਚੋਣ ਦੰਗਲ ਵਿੱਚ ਉਤਰੀ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਸੁਰਜੀਤ ਥਾਪਰ ਜੀ ਅਤੇ ਜਨਰਲ ਸਕੱਤਰ ਜਸਪਾਲ ਮਸੀਹ ਜੀ ਦੀ ਅਗਵਾਈ ਵਿੱਚ ਅੰਮ੍ਰਿਤਸਰ ਸ਼ਹਿਰ ਵਿੱਚ ਸਾਰੇ ਹੀ ਪਾਸਟਰ ਸਾਹਿਬਾਨਾਂ ਦੀ ਸਭਾ ਬੁਲਾਈ ਗਈ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਸ ਸਭਾ ਵਿੱਚ ਪਹੁੰਚੇ ਅਤੇ ਹੋਈ ਗੱਲਬਾਤ ਦੌਰਾਨ ਦੱਸਿਆ ਕਿ ਅੱਜ ਸਭਾ ਵਿੱਚ ਆਏ ਹੋਏ ਸਭ ਲੋਕਾਂ ਨੂੰ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਕੰਮਾਂ ਤੋਂ ਜਾਣੂ ਕਰਵਾਇਆ ਗਿਆ ਤੇ ਸਭ ਨੂੰ ਪਾਰਟੀ ਦਾ ਚੋਣਾਂ ਦੌਰਾਨ ਸਾਥ ਦੇਣ ਲਈ ਜਾਗਰੂਕ ਵੀ ਕੀਤਾ ਗਿਆ। ਸੁਰਜੀਤ ਥਾਪਰ ਤੇ ਜਸਪਾਲ ਮਸੀਹ ਜੀ ਨੇ ਦੱਸਿਆ ਕਿ ਕਿਵੇਂ ਦੂਸਰੀਆਂ ਪਾਰਟੀਆਂ ਵੱਲੋਂ ਲੋਕਾਂ ਨੂੰ ਝੂਠੇ ਵਾਅਦੇ ਕੀਤੇ ਜਾ ਰਹੇ ਸਨ ਤੇ ਵੋਟਾਂ ਨੂੰ ਆਪਣੇ ਹੱਕ ਵਿੱਚ ਲਿਆ ਜਾਂਦਾ ਸੀ ਤੇ ਜਿੱਤ ਤੋਂ ਬਾਅਦ ਕਿਸੇ ਵੀ ਪਾਰਟੀ ਵੱਲੋਂ ਕੀਤੇ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਅਕਸਰ ਹੀ ਵੋਟਾਂ ਲੈਣ ਤੋਂ ਬਾਅਦ ਦਲਿਤ, ਪਛੜੀਆਂ ਸ਼੍ਰੇਣੀਆਂ ਤੇ ਕ੍ਰਿਸਚਨ ਭਾਈਚਾਰੇ ਨਾਲ ਵਿਤਕਰਾ ਕੀਤਾ ਜਾਂਦਾ ਰਿਹਾ ਹੈ। ਪੰਜਾਬ ਵਿੱਚ 13 ਸੀਟਾਂ ਤੇ ਨੈਸ਼ਨਲ ਲੋਕ ਸੇਵਾ ਪਾਰਟੀ ਆਪਣੇ ਉਮੀਦਵਾਰ ਖੜੇ ਕਰੇਗੀ।
ਸੱਚ ਦੀ ਆਵਾਜ਼ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਧੰਨਵਾਦ ਕਰਦਾ। ਸੋ ਅੱਜ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪਹੁੰਚੇ ਹਾਂ ਇੱਕ ਰੂਪ ਇੰਟਰਨੈਸ਼ਨਲ ਪੈਲੇਸ ਦੇ ਵਿੱਚ, ਜਿੱਥੇ ਕਿ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਵੱਲੋਂ ਇੱਕ ਪਲੈਨਿੰਗ ਮੀਟਿੰਗ ਦਾ ਇੱਕ ਇਸ ਜਗ੍ਹਾ ਦੇ ਉੱਤੇ ਮੀਟਿੰਗ ਬਹੁਤ ਹੀ ਸਮੁੱਚੇ ਸਾਰੇ ਦੇਸ਼ ਭਰ ਦੇ ਪਾਸਟਰ ਸਾਹਿਬਾਨਾਂ ਦੇ ਨਾਲ ਮਿਲ ਕੇ ਇੱਕ ਬਹੁਤ ਹੀ ਵੱਡੀ ਇਸ ਜਗ੍ਹਾ ਦੇ ਉੱਤੇ ਸਭਾ ਕੀਤੀ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਇਸ ਜਗ੍ਹਾ ਦੇ ਉੱਤੇ ਮੌਕੇ ਦੇ ਉੱਤੇ ਦੇਖ ਸਕਦੇ ਹੋ। ਔਰ ਇਸ ਸਮੇਂ ਸਾਡੇ ਵਿੱਚ ਜੋ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਜੋ ਰਾਸ਼ਟਰੀ ਪ੍ਰਧਾਨ ਨੇ ਸੁਰਜੀਤ ਥਾਪਰ ਜੀ ਔਰ ਜਨਰਲ ਸਕੱਤਰ ਜਸਪਾਲ ਮਸੀਹ ਜੀ ਸਾਡੇ ਵਿੱਚ ਮੌਜੂਦ ਆ। ਆਓ ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਨੀ ਚਾਹੁੰਦੇ ਆ ਜੋ ਕਿ ਅੰਮ੍ਰਿਤਸਰ ਦੀ ਸ਼ਾਨ ਨੇ ਔਰ ਜਿਨ੍ਹਾਂ ਦੇ ਦੁਆਰਾ ਪਹਿਲਾਂ ਵੀ ਬਹੁਤ ਸਾਰੇ ਜਿਨ੍ਹਾਂ ਨੇ ਲੜਾਈਆਂ ਲੜੀਆਂ ਨੇ, ਵੱਡੇ ਵੱਡੇ ਕੰਮ ਕੀਤੇ ਨੇ ਔਰ ਅਕਸਰ ਹੀ ਤੁਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਰਤਾਲਾਪ ਕਰਦੇ ਹੋਏ, ਕੋਈ ਨਾ ਕੋਈ ਮੁੱਦੇ ਉੱਤੇ ਬੋਲਦੇ ਹੋਏ ਅਕਸਰ ਹੀ ਵੇਖਿਆ ਹੋਏਗਾ। ਸੋ ਆਓ ਅਸੀਂ ਤੁਹਾਨੂੰ ਮਿਲਾਉਣਾ ਚਾਹੁੰਦੇ ਹਾਂ, ਅੰਮ੍ਰਿਤਸਰ ਦੀ ਸ਼ਾਨ ਸਾਡੇ ਵਿੱਚ ਮੌਜੂਦ ਨੇ ਜਸਪਾਲ ਮਸੀਹ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਤੁਹਾਡਾ Sach Di Awaaz Channel 'ਚ।
ਧੰਨਵਾਦ ਨਵਜੋਤ ਜੀ ਤੁਹਾਡਾ ਵੀ, Sach Di Awaaz Channel ਦਾ ਮੈਂ ਦਿਲੋਂ ਧੰਨਵਾਦ ਕਰਦਾ ਵਾਂ।
ਔਰ ਗੱਲਬਾਤ ਕਰਨੀ ਚਾਹਾਂਗੇ ਕਿ ਜਿਹੜੀ ਅੱਜ ਦੀ ਇਹ ਮੀਟਿੰਗ ਤੁਹਾਡੀ ਪਾਰਟੀ ਦੇ ਵੱਲੋਂ ਰੱਖੀ ਗਈ ਆ, ਇਹ ਕਿਸ ਸਬੰਧ ਦੇ ਵਿੱਚ ਰੱਖੀ ਗਈ ਹੈ?
ਅੱਜ ਦੀ ਇਹ ਜੋ ਮੀਟਿੰਗ ਪਲਾਨਿੰਗ ਮੀਟਿੰਗ ਸੀ, ਜੋ ਲੋਕ ਸਭਾ ਚੋਣਾਂ ਦਾ ਬਿਗਲ ਵੱਜਿਆ ਹੋਇਆ ਵਾ ਔਰ 75 ਸਾਲ ਹੋ ਚੁੱਕੇ ਆ ਦੇਸ਼ ਆਜ਼ਾਦ ਹੋਏ ਨੂੰ, ਔਰ ਖਾਸ ਕਰਕੇ ਨਾਰਥ ਇੰਡੀਆ ਦਾ ਜਿਹੜਾ ਮਸੀਹ ਭਾਈਚਾਰਾ ਜਿਹੜਾ ਵਾ, ਇਹ ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਬਹੁਤ ਪਛੜਿਆ ਹੋਇਆ ਸੀ। ਇਸ ਕਰਕੇ ਇਹਨਾਂ ਦੇ ਵਿਕਾਸ ਦੇ ਲਈ ਔਰ ਇਹਨਾਂ ਨੂੰ ਤਾਂਹ ਚੁੱਕਣ ਦੇ ਲਈ ਬੀਤੇ ਸਮੇਂ ਦੇ ਵਿੱਚ ਜਿਹੜਾ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਜੋ ਗਠਨ ਕੀਤਾ ਗਿਆ ਵਾ, ਜਿਹਦੇ ਵਿੱਚ ਸਾਨੂੰ ਪੂਰੇ ਪੰਜਾਬ 'ਚ, ਨਾਰਥ ਇੰਡੀਆ ਤੋਂ, ਬਲਕਿ ਨਾਰਥ ਇੰਡੀਆ ਤੋਂ ਬਾਹਰ ਦੇ ਪੂਰੇ ਇੰਡੀਆ ਦੇ ਵਿੱਚ ਜਿਹੜਾ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਵਾ। ਔਰ ਉਸ ਸੰਬੰਧ ਦੇ ਵਿੱਚ ਜਿਹੜੀ ਅੱਜ ਮੀਟਿੰਗ ਕੀਤੀ ਗਈ ਆ, ਤਾਂ ਕਿ ਜੋ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਵਾ, ਪੰਜਾਬ ਦੇ ਵਿੱਚ ਜਿਹੜਾ 1 ਜੂਨ ਨੂੰ ਜੋ ਇੱਥੇ ਵੋਟਾਂ ਪੈਣੀਆਂ, ਉਸ ਸੰਬੰਧੀ ਵਿਚਾਰ ਵਟਾਂਦਰਾ ਮਸੀਹ ਭਾਈਚਾਰੇ ਦੇ ਜੋ ਧਾਰਮਿਕ ਆਗੂ ਆ, ਸਾਡੇ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ, ਉਹਨਾਂ ਸਾਰਿਆਂ ਨੂੰ ਲੈ ਕੇ ਜਿਹੜਾ ਅੱਜ ਇਹ ਪਲਾਨਿੰਗ ਮੀਟਿੰਗ ਕੀਤੀ ਜਾਈ ਕੀ ਆ ਕਿ ਤਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ 13 ਦੀਆਂ 13 ਸੀਟਾਂ ਤੇ ਜਿਹੜੇ ਆ ਨੈਸ਼ਨਲ ਲੋਕ ਸੇਵਾ ਪਾਰਟੀ ਵੱਲੋਂ ਆਪਣੇ ਉਮੀਦਵਾਰ ਖਿਲਾਰ ਕੇ ਔਰ ਜਿਤਾ ਕੇ ਔਰ ਜਿਹੜਾ 75 ਸਾਲਾਂ 'ਚ ਜੋ ਨਹੀਂ ਹੋ ਸਕਿਆ, ਆਉਣ ਵਾਲੇ ਸਮੇਂ 'ਚ ਨਵੀਂ ਸ਼ੁਰੂਆਤ ਕਰ ਸਕੀਏ।
ਬਹੁਤ ਸਾਰੀਆਂ ਪਾਰਟੀਆਂ ਤੁਹਾਡੇ ਆਪੋਜ਼ਿਟ ਖੜੀਆਂ ਨੇ, ਤੇ ਕਿੱਦਾਂ ਇਹ ਗੱਲ ਮੰਨਦੇ ਹੋ ਕਿ ਤੁਸੀਂ 14 ਦੀਆਂ ਜਾਂ 13 ਦੀਆਂ 13 ਸੀਟਾਂ ਤੁਸੀਂ ਆਪਣੇ ਹੱਕ 'ਚ ਲਓਗੇ ਔਰ ਜਿੱਤੋਗੇ?
ਬਿਲਕੁਲ ਜੀ, ਵਿਸ਼ਵਾਸ ਦੇ ਨਾਲ ਹੀ ਆ। ਇਹ ਜਿੰਨੀਆਂ ਵੀ ਪਾਰਟੀਆਂ ਬਣੀਆਂ ਵਾ, ਇਹਨਾਂ ਨੇ ਵੀ ਤਾਂ ਮਿਹਨਤ ਕੀਤੀ ਆ। ਅਸੀਂ ਦਿਨ ਰਾਤ ਮਿਹਨਤ ਕਰਾਂਗੇ। ਆ ਹੁਣ ਵਾਲੀ ਦੇਖ ਲਓ, ਜਿਹੜੀ ਆ ਮੌਜੂਦਾ ਪਾਰਟੀ ਆ, ਪੰਜਾਬ ਸਰਕਾਰ ਤੇ ਰਾਜ ਕਰਦੀ ਆ, ਆਮ ਆਦਮੀ ਪਾਰਟੀ ਜਾਂ ਕਾਂਗਰਸ ਪਾਰਟੀ ਲਾ ਲਓ ਜਾਂ ਅਕਾਲੀ ਲਾ ਲਓ, 120-20 ਸਾਲ ਇਹਨਾਂ ਪਾਰਟੀਆਂ ਨੂੰ ਹੋ ਗਏ ਆ।
ਔਰ ਪਹਿਲਾਂ ਵੀ ਤੁਸੀਂ ਪਾਰਟੀਆਂ ਦੇ ਨਾਲ ਕਾਫੀ ਕੰਮ ਕਰਦੇ ਰਹੇ ਹੋ, ਫਿਰ ਆਪਣੀ ਖੁਦ ਦੀ ਪਾਰਟੀ ਬਣਾਉਣ ਦਾ ਤੁਹਾਡਾ ਮੇਨ ਮਕਸਦ ਕੀ ਸੀ?
ਦੇਖੋ ਜੀ, ਜਿਹੜੀਆਂ ਵੀ ਪਾਰਟੀਆਂ ਵਾ, ਰਵਾਇਤੀ ਪਾਰਟੀਆਂ ਵਾ ਜੀ, ਜੋ ਪੰਜਾਬ ਦੇ ਘੱਟ ਗਿਣਤੀਆਂ ਦਾ, ਖਾਸ ਕਰਕੇ ਮਸੀਹ ਭਾਈਚਾਰੇ ਦਾ ਜੋ ਬਣਦਾ ਮਾਣ ਸਨਮਾਨ ਦੇਣਾ ਚਾਹੀਦਾ ਸੀ, ਜੋ ਸੱਤਾ ਦੀ ਚਾਬੀ ਜਿਹੜੀ ਮਾਸਟਰ ਕੀ ਆ, ਉਹ ਤਾਂ ਸਾਨੂੰ ਦਿੰਦੇ ਨਹੀਂ ਸੀ। ਨਾ ਕਦੀ ਕੋਈ ਐਮਐਲਏ ਦੀ ਸੀਟ ਦਿੱਤੀ, ਨਾ ਕਦੀ ਕੋਈ ਐਮਪੀ ਦੀ ਦਿੱਤੀ, ਜੇ ਵੱਡੀ ਗੱਲ ਹੈ ਕਦੀ ਕੌਂਸਲਰ ਦੀ ਸੀਟ ਨਹੀਂ ਦਿੱਤੀ। ਇਸ ਕਰਕੇ ਇਹਨਾਂ ਪਾਰਟੀਆਂ ਤੋਂ ਅੱਕਿਆ ਹੋਇਆ ਮਸੀਹ ਭਾਈਚਾਰੇ ਦਾ ਜਿਹੜਾ ਲੱਖਾਂ ਦੀ ਗਿਣਤੀ ਵਿੱਚ ਪੰਜਾਬ ਦੇ ਵਿੱਚ ਵਸਦਾ ਵਾ, ਉਹਨਾਂ ਸਾਰਿਆਂ ਨਾਲ ਵਿਚਾਰ ਵਟਾਂਦਰਾ ਔਰ ਸੰਤ ਸਮਾਜ ਦੇ ਆਸ਼ੀਰਵਾਦ ਦੇ ਨਾਲ ਜਿਹੜੀ ਇਹ ਪਾਰਟੀ ਬਣਾਈ ਗਈ ਆ, ਜਿਹਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜਾ ਵਾ ਮੇਰੇ ਵੀਰ ਸੁਰਜੀਤ ਥਾਪਰ ਜੀ, ਜਿਨ੍ਹਾਂ ਨੂੰ ਬੀਤੇ ਸਮੇਂ 16 ਮਾਰਚ ਨੂੰ ਜਿਹੜਾ ਪਾਰਟੀ ਦਾ ਪ੍ਰਧਾਨ ਥਾਪਿਆ ਵਾ, ਔਰ ਦਾਸ ਇਹਦਾ ਜਿਹੜਾ ਕੌਮੀ ਜਨਰਲ ਸਕੱਤਰ ਜਿਹੜਾ ਥਾਪਿਆ ਗਿਆ।
ਔਰ ਅਕਸਰ ਹੀ ਆਪਾਂ ਵੇਖ ਸਕਦੇ ਹਾਂ ਕਿ ਬਹੁਤ ਸਾਰੀਆਂ ਪਾਰਟੀਆਂ ਬਣਦੀਆਂ ਨੇ ਔਰ ਉਸ ਤੋਂ ਬਾਅਦ ਵਿੱਚ ਉਹ ਚਲੀਆਂ ਜਾਂਦੀਆਂ ਨੇ, ਉਹਨਾਂ ਦਾ ਪਤਾ ਵੀ ਨਹੀਂ ਲੱਗਦਾ। ਕੀ ਕਹਿਣਾ ਚਾਹੋਗੇ ਇਹਦੇ ਵਿਸ਼ੇ 'ਚ?
ਠੀਕ ਆ, ਮਸੀਹ ਭਾਈਚਾਰੇ ਨੇ ਤੇ ਇਦਾਂ ਦੇ ਐਫਰਟ ਕੀਤੇ ਨਹੀਂ ਆ। ਜੇ ਕੀਤੇ ਆ, ਉਹਨਾਂ ਭਰਾਵਾਂ ਨੇ ਵਧੀਆ ਮਿਹਨਤ ਕੀਤੀ ਆ। ਉਹ ਕਿਉਂ ਨਹੀਂ ਕਾਮਯਾਬ ਹੋਏ, ਇਹ ਤੇ ਇਹ ਪਰਮੇਸ਼ਵਰ ਜਾਂ ਰੱਬ ਜਾਣਦਾ ਵਾ। ਪਰ ਜੋ ਇਹ ਪਾਰਟੀ ਆਈ ਆ, ਪੂਰੇ ਪੰਜਾਬ ਦੀਆਂ ਸਾਰੀਆਂ ਹੀ ਮਿਨਿਸਟਰੀਆਂ, ਸਾਰੇ ਹੀ ਜਿਹੜੀਆਂ ਮਿਸ਼ਨਾਂ, ਸਾਰੀਆਂ ਹੀ ਜਿਹੜੀਆਂ ਡਿਨੋਮੀਨੇਸ਼ਨ, ਇਹ ਸਾਰਿਆਂ ਦਾ ਜਿਹੜਾ ਆਸ਼ੀਰਵਾਦ ਸਾਨੂੰ ਪ੍ਰਾਪਤ ਆ ਔਰ ਸਾਨੂੰ ਵੱਡਾ ਹੁੰਗਾਰਾ ਮਿਲ ਰਿਹਾ। ਪਿਛਲੇ ਜਿਹੜੇ ਕਿ 1 ਮਹੀਨੇ ਦੇ ਕਰੀਬ ਹੋ ਚੁੱਕਾ ਵਾ, ਮੈਂ ਔਰ ਥਾਪਰ ਸਾਹਿਬ ਜਿਹੜਾ ਪੰਜਾਬ ਦੇ ਕੋਨੇ-ਕੋਨੇ 'ਚ ਜਾ ਰਹੇ, ਹਰ ਇੱਕ ਲੋਕ ਸਭਾ ਨੂੰ ਅਸੀਂ ਵਿਜ਼ਿਟ ਕੀਤਾ ਦੋਨਾਂ ਨੇ ਔਰ ਵੱਡਾ ਹੁੰਗਾਰਾ ਵਾ, ਬੜੀ ਇੱਕ ਖੁਸ਼ੀ ਦੀ ਲਹਿਰ ਆ ਮਸੀਹ ਭਾਈਚਾਰੇ 'ਚ। ਔਰ ਖਾਸ ਕਰਕੇ ਜਿਹੜਾ ਦਲਿਤ ਭਾਈਚਾਰਾ, ਇਹ ਪਾਰਟੀ ਇਕੱਲੀ ਮਸੀਹ ਭਾਈਚਾਰੇ ਦੀ ਪਾਰਟੀ ਨਹੀਂ ਹੋਵੇਗੀ। ਇਹਦੇ ਵਿੱਚ ਦਲਿਤ ਭਾਈਚਾਰਾ, ਪਛੜਿਆ ਭਾਈਚਾਰਾ ਔਰ ਸਰਬ ਸਮਾਜ, ਇਹਦੇ ਵਿੱਚ ਹਿੰਦੂ, ਸਿੱਖ, ਮੁਸਲਿਮ, ਸਾਰੇ ਭਾਈਚਾਰੇ ਜਿਹੜੀ ਇਹ ਸਾਂਝੀ ਪਾਰਟੀ ਆ ਔਰ ਆਉਣ ਵਾਲੇ ਸਮੇਂ 'ਤੇ ਜਿਹੜਾ ਵਾ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣੇਗੀ ਔਰ ਲੋਕ ਸਭਾ ਦੇ ਵਿੱਚ ਸਾਡੇ ਜਿਹੜੇ ਉਮੀਦਵਾਰ ਦੀ ਆਵਾਜ਼ ਗੂੰਜੇਗੀ।
ਇੱਕ ਬੜਾ ਵੱਡਾ ਸਵਾਲ ਮੈਂ ਕਰਨ ਜਾ ਰਿਹਾ ਤੁਹਾਨੂੰ ਕਿ ਬੜੀਆਂ ਪਾਰਟੀਆਂ ਜਿਹੜੀਆਂ ਨੇ, ਅਕਸਰ ਹੀ ਉਹ ਆਪਣੀ ਪਾਰਟੀ ਨੂੰ ਲੈ ਕੇ ਬੜੇ ਵਾਅਦੇ ਕਰਦੀਆਂ ਨੇ, ਬੜੀਆਂ ਵੱਡੀਆਂ ਗੱਲਾਂ ਬੋਲੀਆਂ ਜਾਂਦੀਆਂ ਨੇ, ਪਰ ਜਿੱਤਣ ਤੋਂ ਬਾਅਦ ਵਿੱਚ ਉਹੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਉਹ ਆਮ ਜਨਤਾ ਤੋਂ ਪਿੱਛੇ ਹਟਦੇ ਨਜ਼ਰ ਆਉਂਦੇ ਨੇ। ਜੇ ਤੁਹਾਡੀ ਪਾਰਟੀ ਜਿਹੜੀ ਆ, ਉਹ ਚੋਣ ਦੰਗਲ ਦੇ ਵਿੱਚ ਤੁਸੀਂ ਜਿੱਤਦੇ ਹੋ, ਇਸ ਦੇ ਵਿੱਚ ਮੈਦਾਨ ਦੇ ਵਿੱਚ, ਤੇ ਫਿਰ ਤੁਹਾਡੇ ਜਿਹੜੇ ਦਰਸ਼ਨ ਨੇ, ਜਿਹੜੇ ਤੁਸੀਂ ਇਸ ਪਾਰਟੀ ਦੇ ਵਿਖੇ ਵੇਖੇ ਨੇ, ਉਹ ਕੀ ਕੀ ਨੇ ਤੇ ਆਮ ਜਨਤਾ ਵਾਸਤੇ ਤੁਸੀਂ ਕੀ ਕਰਨ ਜਾ ਰਹੇ ਹੋ?
ਆਮ ਜਨਤਾ ਵਾਸਤੇ ਜੋ ਵੀ ਇਹਨਾਂ ਪਾਰਟੀਆਂ ਨੇ ਵਾਅਦੇ ਕੀਤੇ ਸੀ, ਕਿਆ ਆਮ ਆਦਮੀ ਪਾਰਟੀ ਨੇ ਜਿਹੜਾ 1000 ਰੁਪਇਆ ਦੇਣ ਦਾ ਵਾਅਦਾ ਕੀਤਾ ਸੀ ਸਾਡੀਆਂ ਪੰਜਾਬ ਦੀਆਂ ਮਾਵਾਂ ਭੈਣਾਂ ਨੂੰ, ਉਹ ਪੂਰਾ ਕਰਤਾ। ਔਰ ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਨੇ 15-15 ਲੱਖ ਰੁਪਇਆ ਕਿਹਾ ਸੀ, ਕਿਆ ਪੂਰਾ ਹੋ ਗਿਆ? ਇਹ ਸਾਰੇ ਝੂਠ ਦੇ ਪੁਲੰਦੇ ਆ। ਪਰ ਅਸੀਂ ਨਵੇਂ ਆ, ਅਸੀਂ ਬਾਹਲੇ ਵੱਡੇ ਵਾਅਦੇ ਨਹੀਂ ਕਰਨੇ। ਔਰ ਆਉਣ ਵਾਲੇ ਸਮੇਂ 'ਚ ਜਿਹੜਾ ਸਾਡਾ ਪਾਰਟੀ ਦਾ ਚੋਣ ਮੈਨੀਫੈਸਟੋ ਆ, ਉਹ ਜਲਦੀ ਸਾਡੇ ਜੋ ਆ ਬੁੱਧੀਜੀਵੀ ਜਿਹੜੇ ਆ ਸਾਡੀ ਪਾਰਟੀ ਦੇ, ਉਹ ਬੈਠ ਕੇ ਅਸੀਂ ਉਹਨੂੰ ਤਿਆਰ ਕਰਕੇ ਔਰ ਜਲਦੀ ਜਿਹੜਾ ਆਪ ਦੇ ਸਾਹਮਣੇ ਲੈ ਆਵਾਂਗੇ ਔਰ ਪੰਜਾਬ ਦੇ ਲੋਕਾਂ ਦੇ, ਦੇਸ਼ ਦੇ ਲੋਕਾਂ ਦੇ ਸਾਹਮਣੇ ਸਾਡਾ ਚੋਣ ਵਾਅਦਾ ਜਲਦੀ ਆ ਜਾਏਗਾ।
ਪਾਰਟੀ ਦੇ ਵਿਖੇ ਲੋਕਾਂ ਨੂੰ ਕੀ ਤੁਸੀਂ, ਅਗਰ ਉਹਨਾਂ ਨੂੰ ਤੁਸੀਂ ਅਵੇਅਰ ਕਰਨਾ ਹੋਵੇ ਤੇ ਕੀ ਤੁਹਾਡਾ ਮੈਸੇਜ ਹੈ, ਕੀ ਸੰਦੇਸ਼ ਹੈ?
ਮੇਰਾ ਉਹ ਸੰਦੇਸ਼ ਆ ਕਿ ਆਪਾਂ 75 ਸਾਲ ਹੋ ਗਏ ਆ, ਸਾਰੀਆਂ ਵੱਖ-ਵੱਖ ਪਾਰਟੀਆਂ ਨੂੰ ਅਸੀਂ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਜਿਹੜਾ ਮਾਨ ਸਨਮਾਨ ਦਿੱਤਾ ਵਾ, ਪਰ ਇੱਕ ਮੌਕਾ ਸਾਡੀ ਜੋ ਲੋਕ ਸੇਵਾ ਪਾਰਟੀ ਆ, ਨੈਸ਼ਨਲ ਲੋਕ ਸੇਵਾ ਪਾਰਟੀ ਆ, ਸਾਨੂੰ ਦੇ ਕੇ ਵੀ ਵੇਖੋ। ਔਰ ਅਗਰ ਅਸੀਂ ਤੁਹਾਡੀਆਂ ਉਮੀਦਾਂ ਤੇ ਨਹੀਂ ਖਰੇ ਉਤਰਦੇ, ਇਹ ਕੋਈ ਕੁੰਭ ਦਾ ਮੇਲਾ ਨਹੀਂ ਆ ਕਿ 12 ਸਾਲ ਬਾਅਦ ਲੱਗਣਾ, 5 ਸਾਲਾਂ ਬਾਅਦ ਇਲੈਕਸ਼ਨ ਆ ਜਾਂਦੇ ਆ ਸਾਡੇ ਦੇਸ਼ ਤੇ, ਤੇ ਤੁਸੀਂ ਸਾਨੂੰ ਲਾਹ ਸਕਦੇ ਜੋ। ਅਗਰ ਅਸੀਂ ਤੁਹਾਡੀਆਂ ਉਮੀਦਾਂ ਤੇ ਜਾਂ ਪੰਜਾਬ ਦੇ ਸਰਵ ਸਮਾਜ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ ਤਾਂ ਸਾਨੂੰ ਫਿਰ ਮੌਕਾ ਦੇ ਦਿਓ। ਇਸ ਤੋਂ ਬਾਅਦ ਵਿਧਾਨ ਸਭਾ ਵੀ ਹੋਣੀ ਆ, ਸਾਨੂੰ ਇੱਕ ਮੌਕਾ ਜਿਹੜਾ ਮੈਂ ਅਪੀਲ ਕਰਦਾ ਵਾਂ ਪੰਜਾਬ ਦੇ ਸਰਬ ਸਮਾਜ ਨੂੰ, ਇੱਕ ਮੌਕਾ ਜਿਹੜਾ ਲੋਕ ਸੇਵਾ ਪਾਰਟੀ ਨੂੰ ਪੰਜਾਬ ਦੇ ਅੰਦਰ ਜ਼ਰੂਰ ਦੇਣਾ ਚਾਹੀਦਾ।
ਅਗਰ ਦਾਸ ਦੀ ਗੱਲ ਕਰੀਏ ਤੁਹਾਡੀ, ਤੇ ਤੁਸੀਂ ਕਿੱਥੋਂ, ਅੰਮ੍ਰਿਤਸਰ ਸ਼ਹਿਰ ਤੋਂ ਲੜ ਰਹੇ ਹੋ ਜਾਂ ਹੋਰ ਕਿਤੋਂ ਸੀਟ ਲੜ ਰਹੇ ਹੋ?
ਦੇਖੋ, ਇਹ ਪਾਰਟੀ ਦਾ ਜਿਹੜਾ ਫੈਸਲਾ ਵਾ, ਸਾਡੀ ਕੋਰ ਕਮੇਟੀ ਦਾ ਫੈਸਲਾ ਵਾ, ਅਧਿਅਕਸ਼ ਜੀ ਆ, ਸਾਡੀ ਹੋਰ ਕੋਰ ਕਮੇਟੀ ਆ, ਇਹਦੇ ਵਿੱਚ ਬੜੇ ਆਈਏਐਸ, ਆਈਪੀਐਸ ਲੋਕ ਨਾਲ ਜੁੜੇ ਹੋਏ ਆ ਪਾਰਟੀ ਦੇ। ਇਹ ਪਾਰਟੀ ਦਾ ਫੈਸਲਾ ਵਾ, ਜਿੱਥੇ ਵੀ ਮੇਰੀ ਡਿਊਟੀ ਲਾਣਗੇ, ਦਾਸ ਸੇਵਾ ਲਈ ਹਾਜ਼ਰ ਆ।
ਸੋ ਆਈਏ ਹੁਣ ਤੁਹਾਡੀ ਗੱਲਬਾਤ ਕਰਾਉਂਦੇ ਆ। ਸਾਡੇ ਵਿੱਚ ਨੈਸ਼ਨਲ ਲੋਕ ਸੇਵਾ ਪਾਰਟੀ ਤੋਂ ਰਾਸ਼ਟਰੀ ਪ੍ਰਧਾਨ ਸੁਰਜੀਤ ਥਾਪਰ ਜੀ ਸਾਡੇ ਵਿੱਚ ਮੌਜੂਦ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਕਰਦੇ ਆ Sach Di Awaaz Channel ਵਿੱਚ।
ਹਾਂਜੀ ਜੀ, ਅੱਜ ਬੜੀ ਖੁਸ਼ੀ ਹੋਈ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਅਸੀਂ ਆਪਣੀ ਪਾਰਟੀ ਦਾ ਜਿਹੜਾ ਮੈਸੇਜ ਉਹਨਾਂ ਲੋਕਾਂ ਤੱਕ ਪਹੁੰਚਾ ਸਕੀਏ, ਜਿਹੜੇ ਲੋਕ ਅੱਜ ਸੋਚ ਰਹੇ ਨੇ ਵੀ ਕਿਤੇ ਦੇਸ਼ ਦਾ ਭਲਾ ਹੋਏਗਾ, ਤਰੱਕੀ ਹੋਏਗੀ, ਜਾਂ ਪੰਜਾਬ ਦੇ ਜਿਹੜਾ ਯੂਥ ਆ ਜਾਂ ਸਾਡਾ ਜਿਹੜਾ ਸਮਾਜ ਆ, ਜਿਹੜਾ ਅੱਜ ਸੋਚੀ ਪਿਆ ਹੋਇਆ ਆ ਵੀ ਜਿਹੜੀ ਪੰਜਾਬ ਜਾਂ ਭਾਰਤ ਦੀ ਜਿਹੜੀ ਰਾਜਨੀਤਿਕ ਇੰਨੀ ਕੁ ਗੰਧਲੀ ਹੋ ਚੁੱਕੀ ਆ, ਉਹਨਾਂ ਤੱਕ ਜੇ ਸਾਡਾ ਮੈਸੇਜ ਪਹੁੰਚਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੇ ਸਾਡੇ ਬੜੇ ਖੁਸ਼ੀ ਦੀ ਗੱਲ ਆ ਵੀ ਉਹਨਾਂ ਤੱਕ ਸਾਡਾ ਮੈਸੇਜ ਪਹੁੰਚੇ ਸਾਡੀ ਪਾਰਟੀ ਦਾ।
ਪਾਰਟੀ ਨੂੰ ਬਣਾਉਣ ਦਾ ਤੁਹਾਡਾ ਮੁੱਖ ਉਦੇਸ਼ ਕੀ ਸੀ?
ਸਾਡੀ ਪਾਰਟੀ ਦਾ ਬਣਾਉਣ ਦਾ ਮਕਸਦ ਇਹੀ ਆ ਵੀ ਜਿਹੜਾ ਪੰਜਾਬ ਦੀ ਜਿਹੜੀ ਰਾਜਨੀਤੀ ਇੰਨੀ ਗੰਧਲੀ ਹੋ ਚੁੱਕੀ ਆ, ਜਿਹੜਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਜਿਹੜਾ ਰਾਜਨੀਤਿਕ ਤੌਰ ਤੇ ਅਸੀਂ ਦੇਖਦੇ ਹਾਂ, ਜਿਹੜੇ ਰਾਜਨੀਤਿਕ ਸੰਗਠਨ ਆ ਉਹ ਲੋਕਾਂ ਨੂੰ ਝੂਠੇ ਲਾਰੇ ਲਾ ਰਹੇ ਆ, ਝੂਠੀਆਂ ਤਸੱਲੀਆਂ ਦੇ ਰਹੇ ਆ, ਔਰ ਜਿਹੜਾ ਭਾਰਤ ਦੇਸ਼ ਆ ਔਰ ਇਹਦੇ ਜਿਹੜੇ ਸਮਾਜਿਕ ਜਿਹੜਾ ਸਮਾਜ ਦਾ ਦਰਦ ਰੱਖਣ ਵਾਲੇ ਲੋਕ ਆ, ਉਹ ਅੱਜ ਇਹ ਦੇਸ਼ ਨੂੰ ਛੱਡਣ ਦੀ ਕਗਾਰ ਤੇ ਆ ਗਏ ਆ ਵੀ ਇਹ ਦੇਸ਼ ਦਾ ਵਿਕਾਸ ਨਹੀਂ ਹੋ ਸਕਦਾ। ਇਸੇ ਕਰਕੇ ਅਸੀਂ ਸਾਡਾ ਪਾਰਟੀ ਦਾ ਇਹ ਮਕਸਦ ਵੀ ਜਿਹੜੇ ਇਮਾਨਦਾਰ ਲੋਕ ਆ, ਜਿਹੜੇ ਲੋਕ ਸਮਾਜ ਦਾ ਦਰਦ ਰੱਖਦੇ ਆ, ਆਓ ਇਕੱਠੇ ਹੋਈਏ ਤੇ ਹੰਭਲਾ ਮਾਰੀਏ ਔਰ ਜਿਹੜਾ ਪੰਜਾਬ ਅਤੇ ਦੇਸ਼ ਦੀ ਤਰੱਕੀ ਦੇ ਲਈ ਕੰਮ ਕਰੀਏ।
ਦੂਸਰੀ ਪਾਰਟੀ ਦੀ ਗੱਲ ਕਰੀਏ ਤੇ ਬਹੁਤ ਸਾਰੀਆਂ ਪਾਰਟੀਆਂ ਦੇ ਵੱਲੋਂ ਝੂਠੇ ਵਾਅਦੇ ਕੀਤੇ ਗਏ, ਉਹਨਾਂ ਨੇ ਕਈ ਤਰ੍ਹਾਂ ਦੇ ਨਾਲ ਲੋਕਾਂ ਕੋਲ ਵੋਟਾਂ ਲਈਆਂ, ਉਸ ਤੋਂ ਬਾਅਦ ਵਿੱਚ ਉਹ ਰਫੂ ਚੱਕਰ ਹੋ ਗਏ। ਤੁਸੀਂ ਕਿਵੇਂ ਇਹਨੂੰ ਦੇਖਦੇ ਹੋ?
ਦੇਖੋ ਜੀ, ਅੱਜ ਜਿਹੜੇ ਰਾਜਨੀਤਿਕ ਸੰਗਠਨ ਆ ਉਹ ਕੀ ਕਰਦੇ ਆ, ਲੋਕਾਂ ਨੂੰ ਝੂਠੇ ਲਾਰੇ ਲਾ ਕੇ, ਜਿੱਦਾਂ ਆਮ ਆਦਮੀ ਪਾਰਟੀ ਪਿਛਲੇ ਸਮੇਂ ਤੇ ਬੜੇ ਲੋਕਾਂ ਨੂੰ ਝੂਠੇ ਲਾਰੇ ਲਾਏ, ਅਸੀਂ ਆਹ ਕਰ ਦੇਵਾਂਗੇ, ਅਸੀਂ ਉਹ ਕਰ ਦੇਵਾਂਗੇ। ਅੱਜ ਤੱਕ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੇ ਉਹ ਖਰੇ ਨਹੀਂ ਉਤਰ ਸਕੇ। ਆਮ ਆਦਮੀ ਪਾਰਟੀ ਨੇ ਕਿਹਾ ਸੀ ਐਸਸੀ ਭਾਈਚਾਰੇ ਤੋਂ ਅਸੀਂ ਡਿਪਟੀ ਸੀਐਮ ਲਾਵਾਂਗੇ। ਅੱਜ ਤੱਕ 2.5 ਸਾਲ ਹੋ ਚੁੱਕੇ ਆਮ ਆਦਮੀ ਪਾਰਟੀ ਨੂੰ, ਅੱਜ ਤੱਕ ਐਸਸੀ ਭਾਈਚਾਰੇ ਤੋਂ ਕੋਈ ਡਿਪਟੀ ਸੀਐਮ ਨਹੀਂ ਲਾਇਆ ਗਿਆ। ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਔਰਤਾਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਦੇਵਾਂਗੇ, 2.5 ਸਾਲ ਨਿਕਲ ਜਾਏ, ਢਾਈ ਇਹ ਨਿਕਲ ਜਾਣੇ ਆ, ਤੇ ਅੱਜ ਤੱਕ ਉਹ ਵੀ ਔਰਤਾਂ ਨੂੰ ਵੀ 1000 ਰੁਪਈਆ ਜਿਹੜਾ ਉਹ ਮਹੀਨਾ ਜਿਹੜਾ ਇਹਨਾਂ ਨੇ ਕਿਹਾ ਸੀ ਅਸੀਂ ਦੇਵਾਂਗੇ, ਉਹ ਵੀ ਅੱਜ ਤੱਕ ਉਹ ਵੀ ਵਾਅਦਾ ਪੂਰਾ ਕੀਤਾ। ਆਮ ਆਦਮੀ ਪਾਰਟੀ ਨੇ ਇਹ ਗੱਲ ਕਹੀ ਸੀ ਵੀ ਜਿਹੜੇ ਮੁਹੱਲਾ ਕਲੀਨਿਕ, ਅੱਜ ਮੁਹੱਲਾ ਕਲੀਨਿਕ ਦੇਖੋ ਕਿਸੇ ਨੂੰ ਦਵਾਈ ਨਹੀਂ ਮਿਲ ਰਹੀ, ਜਿਹੜੇ ਹਸਪੀਟਲ ਸੀ ਉਹ ਬੰਦ ਹੋਣ ਡਏ ਆ। ਐਜੂਕੇਸ਼ਨ ਦਾ ਕੀ ਹਾਲ ਆ ਤੁਸੀਂ ਦੇਖੋ, ਜਿਹੜਾ ਸਕੂਲਾਂ ਨੂੰ ਬਾਹਰੋਂ ਰੰਗ ਕਰਾ ਦਿੱਤਾ ਜਾਂਦਾ ਆ, ਬਾਹਰੋਂ ਰੰਗ ਕਰਾ ਕੇ ਇਹ ਕਹਿ ਦਿੱਤਾ ਜਾਂਦਾ ਆ ਇਹ ਸਮਾਰਟ ਸਕੂਲ ਆ, ਕੋਈ ਅੰਦਰ ਕੋਈ ਸਮਾਰਟ ਸਕੂਲ ਨਹੀਂ ਹੈਗਾ। ਇਸੇ ਕਰਕੇ ਆਮ ਆਦਮੀ ਪਾਰਟੀ ਦਾ ਚਲੋ ਤੀਲਾ ਤੀਲਾ ਹੋ ਚੁੱਕੀ ਆ। ਪੰਜਾਬ ਦੇ ਲੋਕਾਂ ਨੇ ਬੜੀ ਇਹਨਾਂ ਤੇ ਉਮੀਦ ਰੱਖੀ ਸੀ, ਲੇਕਿਨ ਅੱਜ ਉਹਨਾਂ ਉਮੀਦਾਂ ਤੇ ਆਮ ਆਦਮੀ ਪਾਰਟੀ ਟਿਕੀ ਨਹੀਂ। ਇਸੇ ਕਰਕੇ ਅੱਜ ਲੋਕ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਛੱਡ ਕੇ ਨੈਸ਼ਨਲ ਲੋਕ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਆ। ਔਰ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸੱਤਾ ਜਲਦੀ ਹੀ ਜਿਹੜੇ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਹੱਥਾਂ ਦੇ ਵਿੱਚ ਆਏਗੀ ਔਰ ਪੰਜਾਬ ਦਾ ਵਿਕਾਸ ਕਰੇਗੀ ਇਹ ਪਾਰਟੀ।
ਜੇ ਤੁਹਾਡੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਆ, ਉਸ ਪਾਰਟੀ ਨੂੰ ਸੱਤਾ 'ਚ ਆਉਣ ਤੋਂ ਬਾਅਦ ਜਿਹੜੇ ਪਾਰਟੀ ਦੇ ਵਿੱਚ ਰਹਿ ਕੇ ਕੰਮ ਕਰਨੇ, ਉਹ ਕਿਹੜੇ ਕਿਹੜੇ ਕੰਮ ਹੈ, ਅਸੀਂ ਜਾਣਨਾ ਚਾਹੁੰਦੇ ਹਾਂ।
ਦੇਖੋ, ਜਲਦੀ ਸਾਡਾ ਮੈਨੀਫੈਸਟੋ ਆਏਗਾ। ਇਹ ਮੈਨੀਫੈਸਟੋ ਉਹ ਨਹੀਂ ਵੀ ਜਿਹੜਾ ਝੂਠ ਬੋਲਣਾ, ਕਹਿੰਦੇ ਹੁੰਦੇ ਝੂਠ ਬੋਲ ਕੇ ਕੰਮ ਨਹੀਂ ਸਰਦੇ, ਫੇਰ ਲੋਕੀ ਇਤਬਾਰ ਨਹੀਂ ਕਰਦੇ। ਜਿਹੜੀ ਸਾਡੀ ਪਾਰਟੀ ਆ ਨੈਸ਼ਨਲ ਲੋਕ ਸੇਵਾ ਪਾਰਟੀ, ਲੋਕ ਜਿਹੜੇ ਲੋਕਾਂ ਦੀ ਸੇਵਾ ਕਰਨ ਵਾਲੇ ਜਿਹੜੇ ਇਹਦੇ ਵਿੱਚ ਵਰਕਰ ਆ ਔਰ ਜਿਹੜੇ ਅਹੁਦੇਦਾਰ ਆ, ਜਿਹੜੇ ਸਮਾਜ ਦਾ ਹਿੱਤ ਰੱਖਦੇ ਆ, ਸਮਾਜ ਦਾ ਦਰਦ ਸਮਝਦੇ ਆ ਔਰ ਸਮਾਜਿਕ ਤੌਰ ਤੇ ਜਿਹੜੇ ਕੰਮ ਕਰਨ ਵਾਲੇ ਧਾਰਮਿਕ ਸੰਗਠਨ, ਸਮਾਜਿਕ ਸੰਗਠਨ ਜਿਹੜੇ ਸਨ, ਜਿਹੜੇ ਸਮਾਜ ਦੇ ਵਿੱਚ ਲੋਕਾਂ ਨੂੰ ਚੰਗੀ ਸੇਧ ਦੇ ਰਹੇ, ਉਹੀ ਲੋਕ ਇਸ ਪਾਰਟੀ ਦੇ ਵਿੱਚ ਆ। ਔਰ ਜਦੋਂ ਉਹ ਲੋਕ ਸਮਾਜ ਨੂੰ ਬਿਹਤਰ ਬਣਾਉਣ ਦੇ ਵਿੱਚ ਲੱਗੇ ਹੋਏ ਆ ਔਰ ਉਹ ਪਾਰਟੀ ਦੇ ਵਿੱਚ ਕੰਮ ਵੀ ਕਰ ਰਹੇ ਆ, ਔਰ ਜਲਦੀ ਜਿਹੜਾ ਸਾਡਾ ਮੈਨੀਫੈਸਟੋ ਤੁਹਾਡੇ ਅੱਗੇ ਵੀ ਆ ਜਾਏਗਾ ਔਰ ਮੀਡੀਆ ਦੇ ਅੱਗੇ, ਔਰ ਉਹ ਮੈਨੀਫੈਸਟੋ ਤੇ ਅਸੀਂ ਲੋਕਾਂ ਦੇ ਅੱਗੇ ਰੱਖ ਕੇ, ਇਹ ਜਿਹੜੇ ਜਨਤਾ ਦੇ ਅੱਗੇ ਰੱਖ ਕੇ ਵੋਟ ਨੂੰ ਮੰਗਾਂਗੇ। ਇਹ ਨਹੀਂ ਵੀ ਸੱਤਾ ਤੋਂ ਆਉਣ ਤੋਂ ਬਾਅਦ ਅਸੀਂ ਵੀ ਇੱਥੇ ਰਹਿਣਾ ਆ, ਹਰ 5 ਸਾਲ ਬਾਅਦ ਆਉਂਦਾ ਆ। ਇੱਕ ਵਾਰ ਨੈਸ਼ਨਲ ਲੋਕ ਸੇਵਾ ਪਾਰਟੀ ਨੂੰ ਮੌਕਾ ਦਿੱਤਾ ਜਾਵੇ। ਨੈਸ਼ਨਲ ਲੋਕ ਸੇਵਾ ਪਾਰਟੀ ਲੋਕਾਂ ਦੀ ਸੇਵਾ ਲਈ ਤਿਆਰ ਆ।
ਅੱਜ ਅੰਮ੍ਰਿਤਸਰ ਦੇ ਵਿੱਚ ਇੰਟਰਨੈਸ਼ਨਲ ਰੂਪ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਪਲੈਨਿੰਗ ਮੀਟਿੰਗ ਰੱਖੀ ਗਈ, ਕਿਸ ਸਬੰਧ ਦੇ ਵਿੱਚ ਰੱਖੀ ਗਈ ਸੀ?
ਇਸੇ ਕਰਕੇ ਸਬੰਧ ਵਿੱਚ ਵੱਡੀ ਗਿਣਤੀ ਦੇ ਵਿੱਚ ਅੱਜ ਕ੍ਰਿਸਚਨ ਭਾਈਚਾਰਾ ਇਕੱਠਾ ਹੋਇਆ ਸੀ, ਕਿਉਂਕਿ ਲੰਬੇ ਸਮੇਂ ਤੋਂ ਕ੍ਰਿਸਚਨ ਭਾਈਚਾਰੇ ਨੂੰ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਵਾਂਝਾ ਰੱਖਿਆ ਗਿਆ। ਅੱਜ ਕ੍ਰਿਸਚਨ ਭਾਈਚਾਰੇ ਨੇ ਆਪਣਾ ਦਰਦ ਵੀ ਸਾਂਝਾ ਕੀਤਾ ਵੀ ਕ੍ਰਿਸਚਨ ਭਾਈਚਾਰੇ ਦੀ ਹੋਂਦ ਜਿਹੜੀ ਆ ਰਾਜਨੀਤਿਕ ਤੌਰ ਤੇ ਇੰਨੀ ਕੁ ਕਮਜ਼ੋਰ ਕੀਤੀ ਗਈ, ਰਾਜਨੀਤਿਕ ਲੀਡਰਾਂ ਨੂੰ ਕਮਜ਼ੋਰ ਕੀਤਾ ਗਿਆ। ਹਮੇਸ਼ਾ ਹੀ ਕ੍ਰਿਸਚਨ ਭਾਈਚਾਰੇ ਨੂੰ ਲਾਰੇ ਲਾਏ ਗਏ। ਕ੍ਰਿਸਚਨ ਭਾਈਚਾਰੇ ਨੂੰ ਇਹ ਦੱਸਿਆ ਗਿਆ ਵੀ ਅਸੀਂ ਤੁਹਾਡੇ ਲਈ ਹਾਅ ਦਾ ਨਾਰਾ, ਕੋਈ ਅਸੈਂਬਲੀ ਦੇ ਵਿੱਚ, ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਕੋਈ ਹਾਅ ਦਾ ਨਾਰਾ ਨਹੀਂ ਮਾਰਿਆ ਜਾ ਰਿਹਾ। ਇਸੇ ਕਰਕੇ ਅੱਜ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਨਾਲ ਜਿਹੜੇ ਪਾਸਟਰ ਸਾਹਿਬਾਨ ਇਕੱਠੇ ਹੋਏ ਆ ਔਰ ਉਹ ਪਾਸਟਰ ਸਾਹਿਬਾਨ ਅੱਜ ਇਹ ਜਿਹੜੇ ਸਾਡੇ ਉਹਨਾਂ ਨੇ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਪੱਲਾ ਫੜਿਆ ਆ ਔਰ ਪਾਰਟੀ ਨੇ ਵੀ ਭਰੋਸਾ ਦਿਵਾਇਆ ਕ੍ਰਿਸਚਨ ਸਮਾਜ ਦੇ ਜਿਹੜੇ ਸਾਡੇ ਜਿਹੜੇ ਪ੍ਰੀਸਟ ਸਾਹਿਬਾਨਾਂ ਨੂੰ ਵੀ, ਪ੍ਰੀਸਟ ਸਾਹਿਬਾਨਾਂ ਨੂੰ ਇਹ ਭਰੋਸਾ ਦਿਵਾਇਆ ਵੀ ਜਿਹੜੇ ਤੁਹਾਡੇ ਮਸਲੇ ਨੇ ਔਰ ਜਿਹੜੀਆਂ ਤੁਹਾਡੀਆਂ ਦਿੱਕਤਾਂ ਤੇ ਪਰੇਸ਼ਾਨੀਆਂ, ਉਹਨਾਂ ਦਾ ਜਲਦੀ ਨਿਬੇੜਾ ਤੇ ਹੱਲ ਕੀਤਾ ਜਾਏਗਾ।
ਔਰ ਕਿੱਥੇ ਕਿੱਥੇ ਤੁਸੀਂ ਜਿਹੜਾ ਆਪਣੀ ਪਾਰਟੀ ਦਾ ਪ੍ਰਚਾਰ ਕਰ ਰਹੇ ਹੋ, ਕਿੱਥੇ ਕਿੱਥੇ ਜਾ ਚੁੱਕੇ ਹੋ?
ਸਾਡੀ ਪਾਰਟੀ ਦਾ ਪੂਰੇ ਭਾਰਤ ਦੇ ਵਿੱਚ ਪ੍ਰਚਾਰ ਹੋ ਰਿਹਾ ਆ, ਕਿਉਂਕਿ ਇਹ ਪਾਰਟੀ ਹਲੇ ਥੋੜੇ ਸਮੇਂ 'ਚ ਹੀ ਹੋਂਦ ਦੇ ਵਿੱਚ ਆਈ ਆ ਔਰ ਜਲਦੀ ਇਹ ਪਾਰਟੀ ਜਿਹੜਾ ਪੂਰੇ ਦੇਸ਼ ਦੀ ਸੱਤਾ ਨੂੰ ਆਪਣੇ ਹੱਥਾਂ ਦੇ ਵਿੱਚ ਲਏਗੀ।
ਕਿੰਨੇ ਕੁ ਲੋਕ ਤੁਹਾਡੇ ਸਾਥ ਚੱਲ ਰਹੇ ਆ ਮਿਲ ਕੇ ਇਸ ਪਾਰਟੀ ਦੇ ਨਾਲ?
ਦੇਖੋ ਜੀ, ਅੱਜ ਤੁਸੀਂ ਹਜ਼ਾਰਾਂ ਦਾ ਹਜੂਮ ਦੇਖਿਆ ਹੀ ਆ ਔਰ ਜਿਹੜਾ ਇੱਕ ਇੱਕ ਪਾਸਟਰ ਇੱਥੇ ਆਇਆ ਉਹਦੇ ਕੋਲ 2-200, 5-500 ਦੀ ਕਲੀਸਿਆ ਆ। ਤੇ ਜੇ ਸੋਚਿਆ ਵੀ ਅੱਜ ਅਸੀਂ ਤਕਰੀਬਨ 1.5-2 ਲੱਖ ਬੰਦੇ ਦੀ ਹੀ ਮੀਟਿੰਗ ਕੀਤੀ ਆ, ਕਿਉਂਕਿ ਅਸੀਂ ਉਹਨਾਂ ਲੀਡਰਾਂ ਨੂੰ, ਉਹਨਾਂ ਪਾਸਟਰ ਸਾਹਿਬਾਨਾਂ ਨੂੰ ਬੁਲਾਇਆ ਜੋ ਰਾਜਨੀਤੀ ਨੂੰ ਚੰਗੀ ਤਰ੍ਹਾਂ ਸਮਝ ਰਹੇ ਆ। ਔਰ ਬਹੁਤ ਸਾਰੇ ਲੋਕ ਜਿਹੜੇ ਅਜੇ ਸਾਡਾ ਮੈਸੇਜ ਇਹਨਾਂ ਤੱਕ ਨਹੀਂ ਪਹੁੰਚਿਆ ਸੀ, ਉਮੀਦ ਕਰਦੇ ਹਾਂ ਜਿਹੜੇ ਸਾਡੇ ਭਰਾ ਇਹ ਜਿਹੜੇ ਅਕਾਲੀ, ਕਾਂਗਰਸ, ਭਾਜਪਾ ਜਾਂ ਆਮ ਆਦਮੀ ਪਾਰਟੀ 'ਚ ਕੰਮ ਕਰ, ਅਸੀਂ ਉਹਨਾਂ ਨੂੰ ਵੀ ਖੁੱਲ੍ਹਾ ਸੱਦਾ ਆ, ਆਪਣੀ ਪਾਰਟੀ ਬਣ ਚੁੱਕੀ ਆ, ਆਪਣੀ ਪਾਰਟੀ ਦੇ ਵਿੱਚ ਆਓ, ਤਦ ਹੀ ਤੁਹਾਡਾ ਵਿਕਾਸ ਹੋਏਗਾ। ਜਿਹੜਾ ਰਾਜਨੀਤਿਕ ਤੌਰ ਤੇ ਜਿਹੜੀਆਂ ਤੁਸੀਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ, ਠੋਕਰਾਂ ਖਾਣ ਦੀ ਕੋਈ ਲੋੜ ਨਹੀਂ। ਆਪਣਾ ਹੀ ਝੰਡਾ ਤੇ ਆਪਣਾ ਹੀ ਡੰਡਾ ਲੈ ਕੇ ਚੱਲੋ ਤੇ ਸੱਤਾ ਦੇ ਵਿੱਚ ਤੁਸੀਂ ਕਾਬਜ ਹੋਵੋਗੇ। ਅੱਜ ਸੰਤ ਸਮਾਜ ਨੇ ਵੀ ਸਾਡੇ ਲਈ ਦੁਆਵਾਂ ਪ੍ਰਾਰਥਨਾ ਕੀਤੀਆਂ। ਜਦੋਂ ਸੰਤ ਸਮਾਜ ਜਦੋਂ ਦੁਆਵਾਂ ਪ੍ਰਾਰਥਨਾ ਕਰਦਾ ਆ ਤੇ ਪ੍ਰਮਾਤਮਾ ਤੋਂ ਫਿਰ ਦੁਆ ਪ੍ਰਾਰਥਨਾ ਸੁਣਦਾ ਆ, ਕਿਉਂਕਿ ਉਹ ਸਾਨੂੰ ਇਹ ਅੱਜ ਮਹਿਸੂਸ ਹੋਇਆ ਵੀ ਕ੍ਰਿਸਚਨ ਭਾਈਚਾਰਾ ਜਲਦੀ ਹੀ ਸੱਤਾ ਦੇ ਵਿੱਚ ਆਏਗਾ ਔਰ ਕ੍ਰਿਸਚਨ ਭਾਈਚਾਰੇ ਦੇ ਮਸਲੇ ਵੀ ਹੱਲ ਹੋਣਗੇ, ਕਿਉਂਕਿ ਕ੍ਰਿਸਚਨ ਭਾਈਚਾਰੇ ਦੀ ਵੱਡੀ ਗਿਣਤੀ ਦੇ ਵਿੱਚ ਆਗੂ ਆਏ ਸਨ। ਅਸੀਂ ਕ੍ਰਿਸਚਨ ਭਾਈਚਾਰੇ ਨੂੰ ਭਰੋਸਾ ਵੀ ਦਿਵਾਇਆ। ਮੈਂ ਐਜ਼ ਏ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੈਂ ਕ੍ਰਿਸਚਨ ਭਾਈਚਾਰੇ ਨੂੰ ਭਰੋਸਾ ਵੀ ਦਿਵਾਇਆ ਵੀ ਜੋ ਤੁਸੀਂ ਉਮੀਦ ਦੂਜੀ ਅਕਾਲੀ, ਕਾਂਗਰਸ ਜਾਂ ਰਵਾਇਤੀ ਪਾਰਟੀਆਂ ਤੋਂ ਕਰਦੇ ਆ, ਇੱਕ ਵਾਰੀ ਇਸ ਪਾਰਟੀ ਦਾ ਤੁਸੀਂ ਪਾਰਟੀ ਨੂੰ ਮਜ਼ਬੂਤ ਕਰੋ, ਇਹ ਪਾਰਟੀ ਤੁਹਾਡੇ ਸਾਰੇ ਸਮੱਸਿਆ ਦਾ ਹੱਲ ਕਰੇਗੀ।
ਬਾਕੀ ਪਾਰਟੀਆਂ ਦੀ ਗੱਲ ਕਰੀਏ ਤੇ ਵੋਟ ਵੇਲੇ ਲੋਕੀ ਸਾਰਿਆਂ ਨੂੰ ਯਾਦ ਕਰਦੇ ਆ, ਪਰ ਬਾਅਦ ਵਿੱਚ ਜਿਹੜੇ ਨੀਵੀਂ ਜਾਤ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਉੱਠਦੀਆਂ ਨੇ, ਬਾਅਦ ਵਿੱਚ ਉਹਨਾਂ ਦੇ ਨਾਲ ਉਹੋ ਜਿਹਾ ਵਿਤਕਰਾ ਕੀਤਾ ਜਾਂਦਾ, ਉਹਨਾਂ ਦੇ ਨਾਲ ਉਹ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਉਹ ਦੂਸਰੇ ਕੌਮ ਨੂੰ ਦਿੱਤੀਆਂ ਜਾਂਦੀਆਂ, ਪਰ ਉਹਨਾਂ ਨੂੰ ਨਹੀਂ ਦਿੱਤੀਆਂ ਜਾਂਦੀਆਂ। ਕਿਵੇਂ ਵੇਖਦੇ ਹੋ?
ਦੇਖੋ ਜੀ, ਜਿਹੜਾ ਡਿਸਕ੍ਰਿਮੀਨੇਸ਼ਨ ਹੁੰਦਾ ਆ, ਡਿਸਕ੍ਰਿਮੀਨੇਸ਼ਨ ਕ੍ਰਿਸਚਨ ਭਾਈਚਾਰੇ ਨਾਲ ਹੋਇਆ, ਐਸਸੀ ਭਾਈਚਾਰੇ ਦੇ ਨਾਲ ਹੋਇਆ। ਜੇ ਪੰਜਾਬ ਦੀ ਅਸੀਂ ਜਿਹੜੀ ਸੱਤਾ ਦੇ ਵਿੱਚ ਪਾਰਟੀ ਆਮ ਆਦਮੀ ਪਾਰਟੀ, ਜੇ ਪੁੱਛਿਆ ਜਾਵੇ ਡਿਪਟੀ ਸੀਐਮ ਐਸਸੀ ਭਾਈਚਾਰੇ 'ਚ ਕਿਉਂ ਨਹੀਂ ਲਾਇਆ ਗਿਆ? ਇੱਥੇ ਤੱਕ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਜਿਹੜਾ ਕ੍ਰਿਸਚਨ ਭਾਈਚਾਰੇ ਦਾ ਲੰਬੇ ਸਮੇਂ ਤੋਂ ਲੱਗਦਾ ਆ ਰਿਹਾ ਸੀ, ਹਮੇਸ਼ਾ ਹੀ ਜਿਹੜੀ ਬਾਗਡੋਰ ਕ੍ਰਿਸਚਨ ਭਾਈਚਾਰੇ ਨੂੰ ਦਿੱਤੀ ਗਈ ਸੀ ਮਿਨੋਰਟੀ ਕਮਿਸ਼ਨ ਦੀ, ਅੱਜ ਉਹ ਵੀ ਬਾਗਡੋਰ ਉਹਨਾਂ ਦੇ ਹੱਥਾਂ ਦੇ ਵਿੱਚ ਖੋਹ ਲਈ ਆ। ਇਸੇ ਕਰਕੇ ਇਹ ਜਿਹੜੀਆਂ ਪਾਰਟੀਆਂ ਆ, ਇਹ ਸਿਰਫ ਕ੍ਰਿਸਚਨ ਭਾਈਚਾਰੇ ਨੂੰ ਜਾਂ ਐਸਸੀ ਭਾਈਚਾਰੇ ਨੂੰ ਵੋਟ ਬੈਂਕ ਹੀ ਸਮਝਦੀਆਂ ਰਹੀਆਂ, ਲੇਕਿਨ ਉਹਨਾਂ ਪਾਰਟੀਆਂ ਦੇ ਅੱਜ ਮੂੰਹ ਤੇ ਤਮਾਚਾ ਆ। ਉਹਨਾਂ ਨੂੰ ਪਤਾ ਲੱਗ ਚੁੱਕਾ ਆ ਕ੍ਰਿਸਚਨ ਭਾਈਚਾਰਾ, ਐਸਸੀ ਭਾਈਚਾਰਾ ਜਿਹੜਾ ਸਮਾਜ ਦੇ ਵਿੱਚ ਜਿਹੜੇ ਸਮਾਜਿਕ ਸੰਗਠਨ ਆ, ਜਿਹੜਾ ਸਮਾਜ ਦਾ ਦਰਦ ਰੱਖ ਰਹੇ ਆ, ਉਹ ਅੱਜ ਇੱਕ ਮੰਚ ਤੇ ਇਕੱਠੇ ਹੋ ਰਹੇ ਆ ਔਰ ਜਲਦੀ ਇਹ ਜਿਹੜਾ ਗੂੰਜ ਜਿਹੜੀ ਆ ਪੂਰੇ ਭਾਰਤ ਦੇ ਵਿੱਚ ਗੂੰਜੇਗੀ। ਨੈਸ਼ਨਲ ਲੋਕ ਸੇਵਾ ਪਾਰਟੀ, ਇਸ ਪਾਰਟੀ ਦੇ ਦੁਆਰਾ ਪੰਜਾਬ ਅਤੇ ਦੇਸ਼ ਦਾ ਵਿਕਾਸ ਹੋਏਗਾ।
ਔਰ ਲਾਸਟ ਵਿੱਚ ਇਹੀ ਜਾਣਨਾ ਚਾਹਾਂਗੇ ਕਿ ਜਿੰਨੇ ਵੀ ਸਾਨੂੰ ਸੱਚ ਦੀ ਆਵਾਜ਼ ਤੇ ਵੀਵਰਸ ਵਾਚ ਕਰਦੇ ਨੇ, ਦੇਖਦੇ ਨੇ, ਉਹਨਾਂ ਨੂੰ ਆਪਣੀ ਪਾਰਟੀ ਦੇ ਵਿਸ਼ੇ ਦੇ ਵਿੱਚ ਕਿੱਦਾਂ ਅਵੇਅਰ ਕਰਨਾ ਚਾਹੋਗੇ?
ਅਸੀਂ ਇਹ ਗੱਲ ਕਰਨਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਦੇਖੋ, ਇਹ ਚੈਨਲ ਦਾ ਨਾਂ ਵੀ ਸੱਚ ਦੀ ਆਵਾਜ਼ ਆ। ਜਿਹੜਾ ਜਿੱਥੇ ਸੱਚ ਆ ਉੱਥੇ ਹੀ ਪਰਮਾਤਮਾ ਆ। ਔਰ ਜੇ ਅੱਜ ਤੁਸੀਂ ਸੱਚ ਦੇ ਨਾਲ ਜੁੜੂਗੇ, ਕਹਿੰਦੇ ਹੁੰਦੇ ਝੂਠ ਬੋਲ ਕੇ ਕੰਮ ਨਹੀਂ ਸਰਦੇ, ਫੇਰ ਲੋਕੀ ਇਤਬਾਰ ਨਹੀਂ ਕਰਦੇ। ਸੱਚ ਜਿਹੜਾ ਆ ਉਹ ਤੁਹਾਡੇ ਸਾਹਮਣੇ ਆ। ਅੱਜ ਦਲ ਬਦਲੂ ਜਿਹੜੀ ਨੀਤੀ ਆ, ਜਿਹੜਾ ਕਾਂਗਰਸ, ਅਕਾਲੀ ਜਾਂ ਭਾਜਪਾ, ਜਿਹਨੂੰ ਟਿਕਟ ਨਹੀਂ ਮਿਲਦੀ ਉਹ ਜੀ ਗੁੱਸੇ ਹੋ ਕੇ ਚਲ ਜਾਂਦਾ, ਪਰ ਤੁਸੀਂ ਇਹ ਦੇਖੋ ਉਹ ਟਿਕਟ ਤੋਂ ਗੁੱਸੇ ਹੋ ਕੇ ਅੱਜ ਦਲ ਬਦਲ ਲੈਂਦੇ ਆ। ਤੁਸੀਂ ਸੋਚੋ ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਿਆ ਜਾਂ ਜਿਨ੍ਹਾਂ ਨੂੰ ਰੁਜ਼ਗਾਰ ਤੋਂ ਵਾਂਝਾ ਰੱਖਿਆ ਗਿਆ, ਨਸ਼ੇ ਦੀ ਦਲਦਲ ਦੇ ਵਿੱਚ ਅੱਜ ਜਿਹੜਾ ਯੂਥ ਆ, ਅੱਜ ਜਿਹੜਾ ਬੇਰੁਜ਼ਗਾਰੀ ਕਿੱਦਾਂ ਆ ਪੰਜਾਬ ਦੇ ਅੰਦਰ, ਉਹਨਾਂ ਨੂੰ ਪੁੱਛੇ ਵੀ ਉਹਨਾਂ ਨੂੰ ਤਾਂ ਕੋਈ ਤੁਸੀਂ ਉਹਨਾਂ ਦੇ ਲਈ ਤਾਂ ਕੁਛ ਨਹੀਂ, ਆਪ ਤਾਂ ਤੁਸੀਂ ਕੁਰਸੀ ਦੇ ਮਗਰ ਭੱਜ ਰਹੇ ਹੋ। ਤੁਹਾਡੇ ਚੈਨਲ ਦੇ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦੇ ਵੀ ਜਿਹੜੇ ਦਲ ਬਦਲੂ ਆ ਉਹ ਤੁਸੀਂ ਜਾਣ ਗਏ ਆ, ਜਿਹੜਾ ਉਹਨਾਂ ਨੂੰ ਕੋਈ ਸਮਾਜ ਦਾ ਦਰਦ ਨਹੀਂ ਹੈਗਾ, ਉਹ ਤਾਂ ਆਪਣੀ ਸ਼ਾਨ ਔਰ ਸ਼ੌਕਤ ਦੇ ਲਈ ਜਾਂ ਆਪਣੇ ਪਰਿਵਾਰਵਾਦ ਨੂੰ ਹੀ ਖੁਸ਼ ਕਰਨ ਦੇ ਵਿੱਚ ਲੱਗੇ, ਉਹਨਾਂ ਨੂੰ ਸਮਾਜ ਦਾ ਕੋਈ ਦਰਦ ਨਹੀਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦਾ ਆ, ਸੱਚਾਈ ਦੇ ਨਾਲ ਜੁੜੋ ਔਰ ਜਿਹੜੇ ਸਮਾਜਿਕ, ਜਿਹੜੇ ਸਮਾਜ ਦਾ ਦਰਦ ਰੱਖਣ ਵਾਲੇ ਜਿਹੜੇ ਲੀਡਰ ਆ, ਉਹਨਾਂ ਨੂੰ ਹੀ ਅੱਗੇ ਲੈ ਕੇ ਆਓ। ਜਿਨ੍ਹਾਂ ਨੂੰ ਕੋਈ ਸਮਾਜ ਦਾ ਦਰਦ ਨਹੀਂ, ਉਹਨਾਂ ਨੂੰ ਬਾਈਕਾਟ ਕਰੋ। ਔਰ ਖਾਸ ਕਰ ਅੱਜ ਕ੍ਰਿਸਚਨ ਭਾਈਚਾਰੇ ਨੇ ਤਾਂ ਇਹ ਤਹੱਈਆ ਕੀਤਾ ਆ ਔਰ ਉਹਨਾਂ ਨੇ ਦੇਖਿਆ ਵੀ ਜਿਹੜੇ ਅਕਾਲੀ, ਕਾਂਗਰਸ ਔਰ ਜਿਹੜਾ ਭਾਜਪਾ ਜਾਂ ਆਮ ਆਦਮੀ ਪਾਰਟੀ, ਉਹਨਾਂ ਨੇ ਪਾਸਟਰ ਸਾਹਿਬਾਨਾਂ ਨੇ ਸਾਨੂੰ ਭਰੋਸਾ ਦਿੱਤਾ, ਇਹਨਾਂ ਦਾ ਚਰਚਾਂ ਦੇ ਵਿੱਚ ਅਸੀਂ ਬਾਈਕਾਟ ਕਰਾਂਗੇ, ਕਿਉਂਕਿ ਇਹਨਾਂ ਨੇ ਸਾਡੇ ਲਈ ਕੋਈ ਹਾਅ ਦਾ ਨਾਅਰਾ ਨਹੀਂ ਮਾਰਿਆ। ਲੇਕਿਨ ਅੱਜ ਕ੍ਰਿਸਚਨ ਭਾਈਚਾਰਾ ਆਪਣੀ ਹੋਂਦ ਦੇ ਲਈ ਲੜ ਰਿਹਾ ਆ ਔਰ ਕ੍ਰਿਸਚਨ ਭਾਈਚਾਰੇ ਨੂੰ ਅੱਜ ਵੱਡਾ ਹੁੰਗਾਰਾ ਵੀ ਮਿਲਿਆ ਆ। ਔਰ ਜਲਦੀ ਅਸੀਂ ਉਹਨਾਂ ਦੇ ਉਮੀਦਵਾਰ ਵੀ ਐਲਾਨਾਂਗੇ ਔਰ ਜਲਦੀ ਅਸੀਂ ਗੁਰਦਾਸਪੁਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਕ੍ਰਿਸਚਨ ਭਾਈਚਾਰਾ, ਉੱਥੇ ਜਲਦੀ ਅਸੀਂ ਉਮੀਦਵਾਰ ਵੀ ਐਲਾਨਾਂਗੇ, ਅੰਮ੍ਰਿਤਸਰ, ਫਿਰੋਜ਼ਪੁਰ, ਜਲੰਧਰ ਤੇ ਹੁਸ਼ਿਆਰਪੁਰ। ਔਰ ਉੱਥੇ ਉਮੀਦਵਾਰ ਜਿਹੜੇ ਆ ਅੱਜ ਉਹ ਡਿਸਾਈਡ ਵੀ ਕੀਤੇ ਗਏ ਆ ਜਿਹੜੀ ਸਾਡੀ ਕੋਰ ਕਮੇਟੀ ਨੇ, ਔਰ ਉਹ ਉਮੀਦਵਾਰ ਵੀ ਉਹਨਾਂ ਨੇ ਅੱਜ ਸੰਤ ਸਮਾਜ ਤੋਂ ਆਸ਼ੀਰਵਾਦ ਵੀ ਲਿਆ ਆ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਸੱਚ ਦੇ ਨਾਲ ਜੁੜੋ, ਜਿੱਥੇ ਸੱਚ ਆ ਉੱਥੇ ਪਰਮਾਤਮਾ ਆ। ਅਸੀਂ ਪਰਮਾਤਮਾ ਦੀ ਓਟ ਲੈ ਕੇ ਚੱਲੇ ਆ ਔਰ ਪਰਮਾਤਮਾ ਹੀ ਸਾਡਾ ਸਹਾਰਾ ਆ। ਔਰ ਜਲਦੀ ਇਹ ਜਿਹੜੀ ਪਾਰਟੀ ਆ ਸਮਾਜ ਦੀ, ਲੋਕਾਂ ਦੀ ਸੇਵਾ ਲਈ, ਇਹ ਲੋਕਾਂ ਦੀ ਸੇਵਾ ਲਈ ਖੜੀ ਹੋਏਗੀ ਔਰ ਇਸ ਪਾਰਟੀ ਨਾਲ ਜੁੜੋ, ਕਿਉਂਕਿ ਇਹ ਪਾਰਟੀ ਤੁਹਾਡਾ ਦਰਦ ਸਮਝਦੀ ਆ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਸੋ ਇਹ ਸਨ ਸਾਡੇ ਵਿੱਚ ਨੈਸ਼ਨਲ ਲੋਕ ਸੇਵਾ ਪਾਰਟੀ ਤੋਂ ਪ੍ਰਧਾਨ, ਰਾਸ਼ਟਰੀ ਪ੍ਰਧਾਨ ਸੁਰਜੀਤ ਥਾਪਰ ਜੀ, ਜਿਨ੍ਹਾਂ ਦੇ ਵੱਲੋਂ ਇਹ ਵਾਅਦਾ ਕੀਤਾ ਗਿਆ ਆ ਆਮ ਜਨਤਾ ਦੇ ਨਾਲ ਕਿ ਜੇ ਉਹਨਾਂ ਦੀ ਪਾਰਟੀ ਸੱਤਾ ਦੇ ਵਿੱਚ ਆਏਗੀ ਤੇ ਉਸ ਤੋਂ ਬਾਅਦ ਵਿੱਚ ਜਿਹੜੇ ਕੰਮ ਬਾਕੀ ਪਾਰਟੀਆਂ ਨਹੀਂ ਕਰ ਸਕੀਆਂ, ਉਹ ਪੂਰੀ ਕੋਸ਼ਿਸ਼ ਕਰਨਗੇ ਕਿ ਉਹ ਲੋਕਾਂ ਦੇ ਲਈ ਉਹ ਖਰੇ ਉਤਰ ਸਕਣ। ਸੋ ਕੈਮਰਾਮੈਨ ਸੋਨੂ ਦੇ ਨਾਲ ਮੈਂ ਪੱਤਰਕਾਰ ਨਵਜੋਤ ਗਿੱਲ, ਸੱਚ ਦੀ ਆਵਾਜ਼।